ਟਰੱਕ ਆਪਰੇਟਰਾਂ ਦੀ ਹੜਤਾਲ ਨੇ ਸਭ ਕੁਝ ਠੱਪ ਕਰਕੇ ਰੱਖ ਦਿੱਤਾ। ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਖਤਮ ਹੋ ਗਿਆ, ਜਿਸ ਕਰਕੇ ਸਾਰੀ ਠੱਪ ਸਪਲਾਈ ਵੀ ਠੱਪ ਹੋ ਚੁੱਕੀ ਹੈ। ਸਬਜ਼ੀ ਮੰਡੀਆਂ 'ਚ ਵੀ ਸਬਜ਼ੀ ਪਹੁੰਚਣੀ ਬੰਦ ਹੁੰਦੀ ਜਾ ਰਹੀ ਹੈ, ਇਹ ਵੀ ਦੱਸਿਆ ਜਾ ਰਿਹਾ। ਔਰ ਉੱਥੇ ਹੀ ਖਾਸ ਤੌਰ ਤੇ ਪੈਟਰੋਲ ਪੰਪ ਜਿਹੜੇ ਆ, ਪੈਟਰੋਲ ਪੰਪਾਂ ਤੇ ਜਦੋਂ ਸਪਲਾਈ ਨਹੀਂ ਪਹੁੰਚੂਗੀ, ਟੈਂਕਰ ਤੇਲ ਲੈ ਕੇ ਨਹੀਂ ਪਹੁੰਚਣਗੇ, ਤਾਂ ਉਸ ਤੋਂ ਬਾਅਦ ਫਿਰ ਟਰੱਕ ਵੀ ਖੜ ਜਾਣਗੇ, ਬੱਸਾਂ ਵੀ ਖੜ ਜਾਣਗੀਆਂ, ਸਭ ਕੁਝ ਖੜ ਜੂਗਾ। ਔਰ ਬੱਸ ਆਪਰੇਟਰਾਂ ਨੇ ਵੀ ਸਪੋਰਟ ਕਰ ਦਿੱਤਾ ਟਰੱਕ ਆਪਰੇਟਰਾਂ ਦੇ ਧਰਨੇ ਨੂੰ। ਔਰ ਇੱਕ ਟਰਾਂਸਪੋਰਟ ਤੇ ਅਸੀਂ ਖੜੇ ਆ, ਇੱਧਰ ਵੀ ਕੋਈ ਟਰੱਕ ਖੜੇ ਆ, ਇੱਧਰਲੇ ਬੰਨੇ ਵੀ, ਪਿਛਲੇ ਬੰਨੇ ਕੋਈ ਟਰੱਕ ਲੱਗੇ, ਔਰ ਇੱਕ ਡਰਾਈਵਰ ਵੀਰ ਵੀ ਬੈਠੇ ਆ ਅੰਦਰ। ਤਾਂ ਇਹਨਾਂ ਦੇ ਪਹੀਏ ਥੰਮ ਚੁੱਕੇ ਆ, ਰੁਕ ਚੁੱਕੇ ਆ ਇਹਨਾਂ ਟਰੱਕਾਂ ਦੇ ਪਹੀਏ, ਔਰ ਲੰਬੇ ਲੰਬੇ ਰੂਟਾਂ ਤੇ ਇਹ ਟਰੱਕ ਚੱਲਦੇ ਆ। ਤਾਂ ਅੰਦਰ ਇੱਕ ਡਰਾਈਵਰ ਸਾਹਿਬ ਨੇ, ਕਿਉਂਕਿ ਖਾਸ ਤੌਰ ਤੇ ਡਰਾਈਵਰ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਵੱਡਾ ਲਾਸ ਹੋਣਾ ਇਹਦੇ ਨਾਲ, ਕਿਉਂਕਿ ਅੰਦਰ ਬੈਠੇ ਆ, ਗੱਲਬਾਤ ਵੀ ਕਰਦੇ ਉਹਨਾਂ ਦੇ ਨਾਲ, ਕੀ ਕਹਿੰਦੇ ਨੇ ਉਹ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਜਿਹੜਾ ਵੱਡਾ ਝਟਕਾ ਇਹਦੇ ਨਾਲ ਲੱਗਣਾ, ਜੇ ਮੰਨ ਲਓ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਹਦਾ ਬਣੂਗਾ ਕੀ, ਫਿਰ ਡਰਾਈਵਰ ਭਾਈਚਾਰੇ ਦਾ ਕੀ ਹੋਊਗਾ। ਗੱਲਬਾਤ ਕਰਦੇ ਆ। ਬਾਈ ਕੀ ਹਾਲ ਹੈ, ਠੀਕ ਹੋ?
ਵਧੀਆ, ਸਤਿ ਸ਼੍ਰੀ ਮਨੀ ਹੈ ਜੀ, ਮਨੀ।
ਕੀ ਨਾਂ ਤੁਹਾਡਾ? ਸਤਿ ਸ਼੍ਰੀ ਅਕਾਲ ਬਾਈ। ਮਨੀ ਤੁਹਾਡਾ ਨਾਂ। ਮਨੀ ਬਾਈ, ਮਸਲਾ ਹੈ ਕੀ ਆ ਪੂਰਾ? ਟਰੱਕ ਡਰਾਈਵਰ ਕੀ ਸਮਝਦੇ ਆ ਇਸ ਚੀਜ਼ ਨੂੰ, ਜਿਸ ਤਰੀਕੇ ਨਾਲ ਜਿਹੜਾ ਤੁਸੀਂ ਪੂਰਾ ਦਾ ਪੂਰਾ ਸਿਸਟਮ ਹੀ ਠੱਪ ਕਰ ਦਿੱਤਾ?
ਇਹ ਸਿਸਟਮ ਐ ਨਾ ਜੀ, ਇਹ ਹੁਣ ਡਰਾਈਵਰ ਦੀ ਦਸ ਹਜ਼ਾਰ ਰੁਪਏ ਤਨਖਾਹ ਏ।
ਹੂੰ ਹੂੰ ਕੋਈ ਗੱਲ ਨਹੀਂ।
ਬਹਿ ਜਾਓ ਇੱਧਰ ਨੂੰ, ਨੂੰ ਹੋ ਜਾਵੇ। ਦਸ ਹਜ਼ਾਰ ਰੁਪਏ ਤਨਖਾਹ ਏ ਔਰ ਦਸ ਲੱਖ ਰੁਪਈਆ ਜੁਰਮਾਨਾ ਉਹਨੂੰ।
ਹੂੰ
ਜੇ ਕੋਈ ਵੀ ਹੁਣ ਦੇਖ ਲਓ, ਬੜੀ ਗੱਡੀ ਵਾਲੇ ਦੀ ਗਲਤੀ ਤਾਂ ਹੁੰਦੀ ਨਹੀਂ ਕਿਤੇ।
ਹੂੰ
ਕਿਤੇ ਵੀ ਆਪਾਂ ਜਾਈਏ, ਕੋਈ ਹਿੱਟ ਕਰ ਗਿਆ, ਕੋਈ ਹੁਣ ਧੁੰਦਾਂ ਪੈ ਰਹੀ ਆ, ਇਹਦੇ 'ਚ ਕੋਈ ਅੱਗੇ ਕਾਰ ਵਾਲਾ ਗੱਭੇ ਖੜ੍ਹ ਗਿਆ, ਕੁਛ ਹੋ ਗਿਆ। ਹੋਰ ਵੀਹ ਸਾਲ ਦੀ ਸਜ਼ਾ, ਵੀਹ ਸਾਲ ਦੀ ਸਜ਼ਾ, ਉਹਦੇ ਨਿਆਣੇ ਕਿੱਥੇ ਜਾਊਂਗੇ, ਕਿੱਥੇ ਫਿਰ ਨਿਆਣੇ ਦਾ ਟੱਬਰ ਰੁਲ ਜੂਗਾ ਬੰਦੇ ਦਾ। ਜੋ ਵੀ ਮੋਦੀ ਸਰਕਾਰ ਨੇ ਕਰਿਆ, ਗਲਤ ਕਰਿਆ ਜੀ, ਸਹੀ ਕਹਿੰਦੇ ਜੀ।
ਅੱਛਾ, ਇਸ ਕਰਕੇ ਤੁਹਾਡੇ 'ਚ ਗੁੱਸਾ ਸਾਰੀ ਤੁਹਾਡੀ ਯੂਨੀਅਨ ਜਿੰਨੇ ਵੀ?
ਹਾਂ ਜੀ ਹਾਂ, ਸਾਰੀ ਸਾਡੀ ਜੈ ਸਾਹਿਬ ਟਰਾਂਸਪੋਰਟ ਹੈ ਕੁਰਾਲੀ ਲਖਨੌਰ, ਸਾਰੀ ਸਾਡੀ ਟਰਾਂਸਪੋਰਟ 'ਚ ਕੋਈ ਗੱਡੀ ਨਹੀਂ ਭਰਦੀ।
ਅੱਛਾ, ਇਹ ਸਾਰੇ ਟਰੱਕ ਤੁਹਾਡੀ ਯੂਨੀਅਨ ਦੀ ਖੜੇ, ਤੁਹਾਡੀ ਟਰਾਂਸਪੋਰਟ ਦੇ ਹੈ?
ਹਾਂਜੀ ਹਾਂਜੀ, ਜੈ ਸਾਹਿਬ ਲੱਕੀ ਬਾਈ ਦੀ ਟਰਾਂਸਪੋਰਟ ਹੈ, ਜੈ ਸਾਹਿਬ ਟਰਾਂਸਪੋਰਟ।
ਹਾਂ ਹਾਂ।
ਹਾਂਜੀ।
ਕਿੰਨੇ ਟਰੱਕ ਨੇ?
ਉਰੇ ਸਾਡੇ ਖੜ੍ਹੀਆਂ ਹੋਣੀਆਂ ਤੀਹ ਚਾਲੀ ਗੱਡੀਆਂ ਖੜ੍ਹੀਆਂ ਹੋਣੀਆਂ।
ਵੀਹ ਚਾਲੀ ਗੱਡੀਆਂ ਤੁਸੀਂ ਸਪੋਰਟ ਦੇ ਵਿੱਚ ਖੜਾਤੀਆਂ ਵੀ ਅਸੀਂ ਗੱਡੀਆਂ ਨਹੀਂ ਚਲਾਉਣੀਆਂ।
ਹਾਂਜੀ ਹਾਂਜੀ, ਜਿਹੜੀਆਂ ਟਰਾਂਸਪੋਰਟ ਦੇ ਆਪਾਂ ਤ- ਜਦ ਤੱਕ ਨਹੀਂ ਚਲਾਉਣੀਆਂ।
ਅੱਛਾ, ਤੁਸੀਂ ਕਿਹੜੇ ਰੂਟ ਤੇ ਚੱਲਦੇ ਹੋ?
ਯੂਪੀ ਬਿਹਾਰ ਚੱਲਦੇ ਜੀ।
ਅੱਛਾ, ਤੁਸੀਂ ਯੂਪੀ ਬਿਹਾਰ ਜਾਂਦੇ ਹੋ। ਕੀ ਕੁਝ ਲੋਡ ਲੈ ਕੇ ਜਾਂਦੇ ਹੋ?
ਹਾਂਜੀ ਹਾਂਜੀ। ਅਸੀਂ ਜੋ ਮਿਲ ਗਿਆ ਜੀ ਲੱਦ ਲਈਦਾ, ਦੁੱਧ, ਬਹੁਤ ਸਮਾਨ ਜਾਂਦਾ ਉਰੇ ਟਰਾਂਸਪੋਰਟ 'ਚੋਂ, ਜੋ ਵੀ ਮਿਲ ਗਿਆ ਉਹ ਲੱਦ ਲੈ ਜਾਂਦੇ ਜੀ।
ਸਬਜ਼ੀਆਂ ਵਗੈਰਾ ਵੀ?
ਹਾਂਜੀ, ਸਬਜ਼ੀ।
ਸਬਜ਼ੀ ਮੰਡੀਆਂ ਦਾ ਮੈਨੂੰ ਦੱਸ ਰਹੇ ਸੀਗੇ ਕਿ ਰੋਪੜ ਮੰਡੀ ਦੇ ਵਿੱਚ ਵੀ।
ਸਬਜ਼ੀ ਤਾਂ ਜਿਕਣਾ ਮਟਰ ਲੈ ਕੇ ਆਉਂਦੇ ਅਸੀਂ ਉੱਧਰੋਂ ਸਤਾਰਗੰਜ ਉੱਤਰਾਖੰਡ 'ਚੋਂ ਮਟਰ ਆਉਂਦਾ ਏ, ਇੱਧਰੋਂ ਜਾਂਦਾ ਏ ਉਹ ਮਟਰ। ਸਬਜ਼ੀ ਵਾਲੀਆਂ ਗੱਡੀਆਂ ਰਸਤੇ 'ਚ ਸਾਰੀ ਖਰਾਬ ਹੋ ਰਹੇ ਆ ਮਟਰ, ਸਬਜ਼ੀ ਜੋ ਵੀ ਲੱਦ ਕੇ ਲੈ ਕੇ ਆਉਣੀ।
ਹੂੰ
ਅਮਰੂਦ ਵਾਲੀਆਂ, ਕਿੰਨੂ ਵਾਲੀਆਂ ਗੱਡੀਆਂ, ਵੀਡੀਓ ਦੇ ਲਓ, ਰਾਜਸਥਾਨ ਨਸੀਰਾਬਾਦ ਸਾਰੀਆਂ ਖੜੀਆਂ ਜੀ, ਕੋਈ ਨਹੀਂ ਜਾ ਰਹੀ।
ਤਾਂ ਖਰਾਬ ਹੋ ਜਾਊਗਾ ਫਿਰ।
ਹਾਂ, ਖਰਾਬ ਹੋਊਗਾ। ਪੰਪਾਂ 'ਤੇ ਡੀਜ਼ਲ ਨਹੀਂ ਹੈਗਾ, ਪੰਜ ਸੌ ਰੁਪਏ ਦਾ ਜ਼ਿਆਦਾ ਟਰੱਕ 'ਚ ਡੀਜ਼ਲ ਨਹੀਂ ਪਾਉਂਦੇ।
ਹੂੰ
ਪੰਜ ਪੰਜ ਸੌ ਲੀਟਰ ਦੀ ਟੈਂਕੀ ਆ ਇਹ, ਪੰਜ ਸੌ ਰੁਪਏ ਡੀਜ਼ਲ ਨਾਲ ਇਹਨੂੰ ਕਿਆ ਹੋਣਾ ਜੀ ਟਰੱਕ ਨੂੰ।
ਤੁਹਾਡੇ ਪਰਿਵਾਰਾਂ ਨੂੰ ਵੀ ਤੁਸੀਂ ਦੱਸਿਆ ਜਾਂ ਡਿਸਕਸ ਉਹਨਾਂ ਨਾਲ ਕੀਤਾ ਵੀ ਇਸ ਤਰੀਕੇ ਨਾਲ ਇਹ ਜਿਹੜਾ ਕਾਨੂੰਨ ਸਰਕਾਰ ਲੈ ਕੇ ਆਈ ਹੈ? ਤੁਹਾਡੇ ਹਾਲਾਂਕਿ ਯੂਨੀਅਨ ਵਾਲੇ ਤਾਂ ਕਹਿੰਦੇ ਕਿ ਕਾਲੇ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ ਔਰ
ਕਾਲੇ ਆ, ਹੁਣ ਸਾਡਾ ਕਿਹੜਾ ਦਿਲ ਕਰਦਾ ਜੀ, ਚਾਲੀ ਚਾਲੀ ਹਜ਼ਾਰ ਰੁਪਏ ਦੀਆਂ ਕਿਸ਼ਤਾਂ ਗੱਡੀਆਂ ਦੀਆਂ, ਕਿਹਦਾ ਦਿਲ ਕਰਦਾ? ਬਹੁਤ ਬੜੀਆਂ ਕਿਸ਼ਤਾਂ ਕਈਆਂ ਦੇ ਪੰਜਾਹ ਪੰਜਾਹ ਹਜ਼ਾਰ ਕਿਸ਼ਤਾਂ। ਇਹ ਤਾਂ ਹੁਣ ਇਹੋ ਜਿਹੇ ਕਾਨੂੰਨ ਆ, ਰੱਬ ਨਾ ਕਰੇ ਕੋਈ ਮਾੜਾ ਜਿਹਾ ਵੀ ਕਿਤੇ ਯੂਪੀ ਬਿਹਾਰ ਦਾ ਇਹੋ ਜਿਹਾ ਉਹ ਹੈ ਵੀ ਜਾਣ ਕੇ ਹੀ ਅੱਗੇ ਆ ਕੇ ਕੋਈ ਗਿਰ ਜਾਂਦਾ ਏ ਗੱਡੀ ਦੇ, ਫਿਰ ਕਿਆ ਇਹਨੂੰ ਕਿਹਾ ਸਾਰੀ ਜ਼ਿੰਦਗੀ ਯੂਪੀ ਜੇਲ੍ਹ ਕੱਟੂਗੇ ਬਿਹਾਰ 'ਚ। ਘਰ ਦੇ ਪਿੱਛੇ ਤੇ ਅਸੀਂ ਕਿਹਾ ਦਸ ਹਜ਼ਾਰ ਤਨਖਾਹ ਵਾ ਅਸੀਂ ਗੱਡੀ ਚਲਾਉਂਦੇ ਆ। ਕੌਣ ਜ਼ਿੰਮੇਦਾਰ ਇਹਦਾ? ਇਹਨਾਂ ਨੇ ਤਾਂ ਨਾ ਕਿਸੇ ਨਾਲ ਸਲਾਹ ਕਰੀ ਹੈ, ਕੋਈ ਟਰਾਂਸਪੋਰਟ ਪ੍ਰਧਾਨ ਨਾਲ ਕਿਸੇ ਨਾਲ ਵੀ ਸਲਾਹ ਨਹੀਂ ਕਰੀ ਵੀ ਚੱਕ ਕੇ ਰੂਲ ਕਰਤੇ।
ਜੁਰਮਾਨਾ ਵੀ ਬਹੁਤ ਮੋਟਾ ਜੇ ਤੁਸੀਂ।
ਜੁਰਮਾਨਾ ਬਹੁਤ ਮੋਟਾ ਜੀ। ਇਹ ਤੀਹ ਤਰੀਕ ਦੀ ਗੱਲ ਹੈ, ਸ਼੍ਰੀਨਗਰ ਇੱਕ ਪੰਜਾਬ ਦੀ ਗੱਡੀ ਦਾ ਐਕਸੀਡੈਂਟ ਹੋਇਆ ਤਾਂ ਉਹਨੂੰ ਵੀਹ ਸਾਲ ਦੀ ਸਜ਼ਾ ਕਰਤੀ ਔਰ ਪੰਜ ਲੱਖ ਰੁਪਏ ਜੁਰਮਾਨਾ ਕਰਿਆ ਬੰਦੇ ਨੂੰ। ਹਾਂਜੀ।
ਔਰ ਵੈਸੇ ਕਈ ਵਾਰ ਇਹ ਵੀ ਗੱਲ ਕਹੀ ਜਾਂਦੀ ਹੈ, ਕਹਿੰਦੇ ਕਿ ਟਰੱਕਾਂ ਵਾਲੇ ਜਾਂ ਵੱਡੀਆਂ ਗੱਡੀਆਂ ਵਾਲਿਆਂ ਦਾ ਕਸੂਰ ਹੋ ਜਾਂਦਾ ਵੱਡੀਆਂ ਗੱਡੀਆਂ ਵਾਲੇ, ਔਰ ਕੋਈ ਇਹ ਵੀ ਚਰਚਾ ਹੁੰਦੀ ਕਿ ਵੱਡੀਆਂ ਗੱਡੀਆਂ ਵਾਲੇ ਰਫ ਬਹੁਤ ਚਲਾਉਂਦੇ ਆ, ਕਹਿੰਦੇ ਕਿ ਥੋੜ੍ਹਾ ਜਿਹਾ ਨਕੇਲ ਕੱਸੀ ਜਾਊ। ਇਹ ਦੋਵੇਂ ਅੱਡ ਅੱਡ ਤਰ੍ਹਾਂ ਦੀਆਂ ਥਿਊਰੀਆਂ ਚੱਲ ਰਹੀਆਂ।
ਉਹ ਤਾਂ ਚਲੋ ਤੁਸੀਂ ਦੇਖਦੇ ਹੀ ਹੈ ਜੀ ਕਿਹਦੀ ਗਲਤੀ ਹੁੰਦੀ ਹੈ। ਸਪੀਡ ਗਵਰਨਰ ਲੱਗੇ ਵੇ ਗੱਡੀਆਂ 'ਚ, ਸੱਠ ਤੋਂ ਉੱਪਰ ਜਾਂਦੀਆਂ ਨਹੀਂ ਗੱਡੀਆਂ।
ਨਹੀਂ, ਇਹ ਗੱਲ ਠੀਕ ਹੈ। ਇੱਕ ਬੰਨੇ ਇਹ ਗੱਲ ਚੱਲ ਰਹੀ, ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ ਅੱਜ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਜੇ ਮੰਨ ਲਓ ਬੰਦਾ ਮੌਕੇ ਤੋਂ ਨਹੀਂ ਭੱਜਦਾ ਤਾਂ ਕਹਿੰਦੇ ਲੋਕ ਉਹਦਾ ਕੁੱਟ-ਕੁੱਟ ਕੇ ਮੋਰ ਬਣਾ ਦੇਣਗੇ। ਕਈ ਵਾਰ ਸਿਚੁਏਸ਼ਨ ਇਦਾਂ ਦੀ ਹੋ ਜਾਂਦੀ, ਮੰਨ ਲਓ ਬੰਦਾ ਸਾਹਮਣੇ ਵਾਲਾ ਗਲਤ ਵੀ ਹੈ, ਜੇ ਤੁਸੀਂ ਉਹਨੂੰ ਉੱਥੇ ਖੜਦੇ ਹੋ, ਉਹਨੂੰ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਹੋ, ਨਹੀਂ ਕੋਈ ਜਾਂਦਾ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਤੁਹਾਡੇ ਆਪਰੇਟਰ ਨੇ ਜਾਂ ਡਰਾਈਵਰ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ।
ਇਹ ਚੀਜ਼ ਤਾਂ ਤੁਸੀਂ ਵੀ ਦੇਖੀ ਹੋਊਗੀ, ਜੇ ਹੁਣ ਬਾਈ ਚਾਂਸ ਗੱਡੀ ਐਕਸੀਡੈਂਟ ਹੋ ਗਈ, ਜੇ ਡਰਾਈਵਰ ਉਹਨੂੰ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਲੋਕ। ਆਪਣੇ ਪੰਜਾਬ 'ਚ ਤਾਂ ਚਲੋ ਛੱਡੋ, ਆਪਣੇ ਪੰਜਾਬ 'ਚ ਵੀ ਇਹ ਗੱਲ ਹੈਗੀ ਹੈ, ਜੇ ਕਿਤੇ ਬਾਹਰ ਤਾਂ ਡਰਾਈਵਰ ਨੂੰ ਖੜ੍ਹਨ ਨਹੀਂ ਦਿੰਦੇ, ਜਦ ਹੀ ਵਿੱਚੋਂ ਕੁੱਟਦੇ। ਮਾੜੀ ਜਿਹੀ ਗੱਡੀ ਲੱਗ ਜਾਵੇ, ਬੰਦਾ ਤਾਂ ਮਰਨੇ ਦੂਰ ਦੀ ਗੱਲ ਹੈ, ਕਿਤੇ ਗੱਡੀ ਲੱਗ ਜਾਵੇ। ਗੁਜਰਾਤ ਦੇ ਵਿੱਚ ਕੱਲ੍ਹ ਕੋਈ ਟੈਂਕਰ ਪਲਟਿਆ, ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰਤਾ ਜੀ ਗੁਜਰਾਤ 'ਚ। ਡਰਾਈਵਰ ਨੂੰ ਤਾਂ ਊਈਂ ਮਾਰ ਦਿੰਦੇ ਆ, ਜੇ ਡਰਾਈਵਰ ਕਿੱਥੇ ਚੱਕ ਕੇ ਲੈ ਜਾਊਗਾ ਉਹਨਾਂ ਨੂੰ।
ਪਹਿਲਾਂ ਕੀ ਆ, ਮਤਲਬ ਜਦੋਂ ਕੋਈ ਐਕਸੀਡੈਂਟ ਹੋਈ ਆ ਹੁੰਦੀ ਆ, ਕਿਸੇ ਗੱਡੀ ਦਾ ਐਕਸੀਡੈਂਟ ਹੁੰਦਾ ਕੋਈ, ਤੁਸੀਂ ਸਪੋਰਟ ਕਰ ਦਿੰਦੇ ਹੋ ਜਾਂ ਚਲੋ ਕਿਤੇ ਹੋਰ ਨੇੜੇ ਤੇੜੇ ਤੁਹਾਡੇ ਸਰਕਲ ਦੇ ਬੰਦੇ ਸਪੋਰਟ ਕਰ ਦਿੰਦੇ ਵੀ ਭਾਈ ਇਹਨੂੰ ਚੱਕ ਕੇ ਹਸਪਤਾਲ ਲੈ ਜਾਓ?
ਹਾਂਜੀ ਹਾਂਜੀ, ਜਿੱਕਣਾ ਹੁਣ ਨਾਲ ਅਸੀਂ ਗੱਡੀ ਆ ਜਾ ਰਹੀ ਆ, ਬਾਈ ਚਾਂਸ ਕੋਈ ਇਹੋ ਜਿਹਾ ਹੋ ਜਾਵੇ, ਰੱਬ ਨਾ ਕਰੇ, ਹੋਣਾ ਨਹੀਂ ਚਾਹੀਦਾ ਇੱਕਣਾ ਤਾਂ, ਜੇ ਹੋ ਜਾਵੇ ਸਾਰੇ ਹੀ ਸਪੋਰਟ ਕਰਦੇ ਜੀ।
ਬਿਲਕੁਲ ਨਹੀਂ ਹੋਣਾ ਚਾਹੀਦਾ।
ਜੇ ਕੋਈ ਵੀ ਗੱਲਬਾਤ ਹੁੰਦੀ, ਹੁਣ ਲੋਕਡਾਊਨ 'ਚ ਡਰਾਈਵਰ ਏ ਲਿਫਟ ਦਿੰਦੇ ਤੇ ਬੰਦੇ ਨੂੰ, ਕੋਈ ਕਾਰ ਵਾਲਾ ਕਿਹੜਾ ਦਿੰਦਾ ਤਾ, ਡਰਾਈਵਰ ਏ ਮਦਦ ਕਰਦਾ ਹੁਣ ਵੀ ਜਿੱਥੇ ਮਰਜ਼ੀ ਅੱਧੀ ਰਾਤ ਨੂੰ ਕੋਈ ਹੱਥ ਮਾਰ ਲਿਓ, ਕਿਸੇ ਦੀ ਕਾਰ ਖਰਾਬ ਹੈ, ਕੋਈ ਟਾਇਰ ਪੈਂਚਰ ਹੋਇਆ ਵਾ, ਡਰਾਈਵਰ ਏ ਹਰੇਕ ਉਹ ਕਰਦਾ ਜੀ।
ਹੂੰ
ਡਰਾਈਵਰ ਜਿੰਨਾ ਤਾਂ ਕੋਈ ਕਰਦਾ ਨਹੀਂ, ਤਾਂ ਵੀ ਇਹ ਡਰਾਈਵਰ ਵਾਸਤੇ ਇੰਨੇ ਸਖਤ ਰੂਲ ਕਰ ਰਿਹਾ ਮੋਦੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂਜੀ। ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਵੀ ਇਹ ਰੂਲ ਵਾਪਸ ਕਰੇ ਜੋ ਵੀ ਹੈ ਡਰਾਈਵਰ ਵਾਸਤੇ। ਡਰਾਈਵਰ ਟਰਾਂਸਪੋਰਟ ਦੇ ਸਿਰ ਪਰ ਇਹ ਸਾਰਾ ਦੇਸ਼ ਚੱਲਦਾ ਜੀ ਇਹ। ਆਦੇ ਆ ਇੱਕ ਦਿਨ 'ਚ ਪਤਾ
ਉਹ ਤਾਂ ਇੱਕ ਦਿਨ 'ਚ ਹੀ ਪਤਾ ਲੱਗ ਗਿਆ, ਕਿਉਂਕਿ ਸਾਰੇ ਲੋਕਾਂ ਦੇ ਦੇਖੋ ਪੈਟਰੋਲ ਪੰਪਾਂ ਤੇ ਸਪਲਾਈ ਠੱਪ ਹੋਈ ਪਈ ਹੈ।
ਸਬਜ਼ੀ ਮੰਡੀ 'ਚ ਸਬਜ਼ੀ ਨਹੀਂ ਹੈਗੀ, ਪੈਟਰੋਲ ਪੰਪਾਂ 'ਤੇ ਤੇਲ ਨਹੀਂ ਹੈਗਾ। ਅੱਜੇ ਪੰਜ ਪੰਜ ਸੌ ਰੁਪਇਆ ਤੇਲ ਪੈ ਰਿਹਾ ਟਰੱਕ ਨੂੰ, ਦੇਖ ਲਓ।
ਅੱਜ ਪਤਾ ਲੱਗ ਰਿਹਾ ਵੀ ਡਰਾਈਵਰ ਚਲਾ ਰਹੇ ਦੇਸ਼ ਨੂੰ ਹੈ।
ਹਾਂਜੀ, ਦੇਖ ਲਓ ਇੱਕੋ ਦਿਨ 'ਚ ਲੱਗ ਗਿਆ ਪਤਾ। ਹਾਂਜੀ।
ਯੂਨੀਅਨਾਂ ਦੇ ਨਾਲ ਸੰਪਰਕ ਦੇ ਵਿੱਚ ਰਾਬਤਾ ਪੂਰਾ ਤੁਹਾਡਾ?
ਹਾਂਜੀ ਹਾਂਜੀ ਸਾਡੇ
ਹਾਂ, ਜੇ ਕਿਤੇ ਹੜਤਾਲ ਕਰਨ ਦਾ ਅੱਗੇ ਕੋਈ ਐਕਸ਼ਨ, ਅੱਗੇ ਅਗਲੇ ਪਲਾਨ ਕੀ ਗੱਲ ਚੱਲਦੀ ਹੋਣੀ ਹੈ ਕੋਈ, ਕੀ ਅਗਲਾ ਐਕਸ਼ਨ ਕੀ ਕਰਨਾ ਡਰਾਈਵਰਾਂ ਨੇ?
ਤਿੰਨ ਤਰੀਕ ਤੱਕ ਹੈ ਜੀ ਹੁਣ। ਬਾਕੀ ਸਾਡੇ ਟਰਾਂਸਪੋਰਟਰ ਲੱਕੀ ਬਾਈ ਹੁਣੀ, ਸੁੱਖੇ ਬਾਈ ਹੁਣੀ, ਉਹ ਉਹ ਦੱਸੂਗੇ ਜੀ ਜੋ ਵੀ ਹੈ। ਜੇਕਰ ਉਹਨਾਂ ਦੇ ਨਾਲ ਹੀ ਹੈ ਜੀ ਅਸੀਂ ਤਾਂ।
ਡਰਾਈਵਰ ਭਾਈਚਾਰੇ ਦਾ ਪਰਿਵਾਰ ਕੀ ਸੋਚਦਾ ਜਦੋਂ ਤੁਸੀਂ ਆਪਦੇ ਪਰਿਵਾਰ ਨਾਲ ਗੱਲ ਕੀਤੀ ਵੀ ਇੰਨੇ ਸਖਤ ਕਾਨੂੰਨ ਆ ਗਏ ਭਈ ਇਹ ਹੁਣ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੰਮ ਸਖਤ ਹੋਈ ਜਾਂਦਾ?
ਸਾਡੇ ਤਾਂ ਜੀ ਮੇਰੀਆਂ ਖੁਦ ਹੀ ਆ, ਚਲੋ ਜਿਹੜੇ ਨੇ ਦੇਖਣੀ ਵੀ ਆ, ਮੇਰੇ ਕੋਲ ਅੱਠ ਗੱਡੀਆਂ ਆਪਣੀਆਂ ਵੀ ਆਪਾਂ ਪੰਜ ਗੱਡੀਆਂ ਭਰੀਆਂ ਵੀ ਰੋਪੜ ਖੜੀ ਆ ਇਹ ਤੀਹ ਤਰੀਕ ਦੀਆਂ, ਤਾਂ ਆਪਾਂ ਨਹੀਂ ਭੇਜੀ ਆ ਕਿਉਂਕਿ ਡਰਾਈਵਰਾਂ ਦੇ ਸਿਰ ਪਰ ਆ ਸਾਰਾ ਕੁਛ।
ਅੱਛਾ
ਅਸੀਂ ਮੈਂ ਆਪ ਵੀ ਖੁਦ ਗੱਡੀ ਚਲਾਉਂਦਾ ਏ, ਖੁਦ ਗੱਡੀ ਚਲਾਉਂਦਾ ਏ, ਤਾਂ ਇਹ ਵੀਹ ਸਾਲ ਹੁਣ ਕਿਆ ਕਰਨੀ ਆ ਗੱਡੀ ਜੇ ਸਾਲਾ ਵੀਹ ਸਾਲ ਅੰਦਰ ਲੰਘ ਗਏ ਜ਼ਿੰਦਗੀ ਦੇ। ਗੱਡੀਆਂ ਘੋੜੇ ਕਾਹਦੇ ਕੰਮ ਦੇ ਜੀ, ਇਹਦੇ ਨਾਲ ਤਾਂ ਦਿਹਾੜੀ ਚੰਗੀ ਆ। ਦਿਹਾੜੀ ਕਰਕੇ ਸ਼ਾਮ ਨੂੰ ਬੰਦਾ ਟੱਬਰ 'ਚ ਤਾਂ ਜਾਂਦਾ। ਘਰ ਦੇ ਵੀ ਮੰਨਦੇ ਨਹੀਂ ਕਰਦੇ, ਕਹਿੰਦੇ ਕਿਆ ਕਰਨਾ। ਤਾਂ ਹੀ ਲੋਕ ਅਮਰੀਕਾ ਕੈਨੇਡਾ ਨੂੰ ਭੱਜ ਰਹੇ ਆ ਜੇ ਆਹ ਹਾਲ ਹੈ ਜੀ ਉਰੇ। ਹਾਂਜੀ।
ਅੱਛਾ, ਇਹ ਵੀ ਹੁੰਦਾ ਕਈ ਵਾਰ ਕਿ ਜਦੋਂ ਬੰਦਾ, ਹਾਲਾਂਕਿ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਐਕਸੀਡੈਂਟ ਹੋ ਜਾਵੇ, ਪਰ ਕਈ ਵਾਰ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ, ਗਲਤੀ ਸਾਹਮਣੇ ਵਾਲੇ ਦੀ ਹੁੰਦੀ, ਉਹ ਵੱਡੀ ਗੱਡੀ ਵਾਲੇ ਦੀ ਗਲਤੀ ਮੰਨੀ ਜਾਂਦੀ ਹੈ ਵੀ ਵੱਡੀ ਗੱਡੀ ਵਾਲੇ ਨੇ ਠੋਕਿਆ ਹੋਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਧੱਕੇ ਨਾਲ ਮਨਾਉਂਦੇ ਆ ਜੀ।
ਉਹ ਤਾਂ ਹੁਣ ਉਰੇ ਦੇ ਕਾਨੂੰਨ ਹੈ ਜੀ।
ਹਾਂਜੀ,
ਵੱਡੀ ਗੱਡੀ ਤਾਂ ਹਮੇਸ਼ਾ ਗਲਤੀ ਕੱਢਦੇ, ਇੰਡੀਆ ਇੱਕ
ਉਹ ਤਾਂ ਉਰੇ ਕਾਨੂੰਨ ਹੀ ਇੰਡੀਆ ਦੇ ਇਹੋ ਜਿਹੇ ਆ ਜੀ। ਇਹ ਤਾਂ ਧੱਕੇ ਨਾਲੇ, ਤਾਂ ਹੀ ਧੱਕੇ ਆਹੀ ਚੀਜ਼ ਤੋਂ ਤਾਂ ਬੰਦਾ ਜੇ ਨਾ ਭੱਜੇ ਬਸ ਧੱਕੇ ਨਾਲੇ ਆ।
ਜ਼ਬਰਦਸਤੀ ਕੱਢਦੇ। ਵਾਲੇ ਦੀ ਗਲਤੀ ਆਪ ਮਰ ਰਿਹਾ।
ਹੁਣ ਕਾਗਜ਼ ਪੂਰੇ ਆ ਸਾਰਾ ਕੁਝ, ਅਸੀਂ ਐਂਟਰੀਆਂ ਦੇ ਕੇ ਜਾਂਦੇ ਹੈ, ਹੈ ਵੀ ਹਿੱਲ ਲਾਇਸੈਂਸ ਹੈ ਮੇਰੇ ਕੋਲ, ਸਾਰਾ ਕੁਛ ਹੈ, ਤਾਂ ਵੀ ਧੱਕੇ ਨਾਲ ਸਾਰਾ ਕੁਝ ਚੱਲਦਾ ਜੀ।
ਆਉਂਦਾ ਤੁਹਾਡੇ ਕੋਲ।
ਚਲੋ
ਠੀਕ ਹੈ ਬਾਈ, ਬਹੁਤ ਧੰਨਵਾਦ ਤੁਹਾਡਾ।
ਠੀਕ
ਤੇ ਬਾਈ ਹੁਣੀ ਟਰੱਕ ਡਰਾਈਵਰ ਨੇ, ਇਹਨਾਂ ਦੀਆਂ ਆਪਦੀਆਂ ਗੱਡੀਆਂ ਵੀ ਨੇ। ਥੱਲੇ ਬਾਪੂ ਹੁਣੀ ਕੁਝ ਕਹਿ ਰਹੇ ਸੀਗੇ, ਉਹਨਾਂ ਤੋਂ ਵੀ ਸੁਣ ਲੈਣੇ ਕੀ ਕਹਿੰਦੇ। ਬਹੁਤ ਧੰਨਵਾਦ ਬਾਈ ਜੀ, ਬਹੁਤ thank you, ਤੁਸੀਂ ਸਮਾਂ ਦਿੱਤਾ।
ਠੀਕ ਹੈ।
ਔਰ ਰਾਤ ਦਾ ਵੇਲਾ ਤੇ ਬਾਈ ਹੁਣੀ ਟਰੱਕਾਂ ਵਾਲੇ ਜਿਹੜੇ ਖਾਸ ਤੌਰ ਤੇ ਟਰਾਂਸਪੋਰਟ ਟਰਾਂਸਪੋਰਟਾਂ ਵਾਲੇ ਜਿਹੜੇ ਨੇ ਔਰ ਉਹ ਲੱਗੇ ਹੋਏ ਆ, ਹੜਤਾਲ ਤੇ ਨੇ। ਬਾਪੂ ਤੁਸੀਂ ਕੀ ਕਹਿ ਰਹੇ ਸੀ, ਤੁਸੀਂ ਕਿਹੜੇ ਰੂਟ ਤੇ ਚੱਲਦੇ ਹੋ?
ਇਹ ਜੀ ਗੱਡੀ ਦਾ ਹਮੇਸ਼ਾ ਵੱਡੀ ਗੱਡੀ ਦੀ ਗਲਤੀ ਕੱਢਦੇ ਨੇ। ਹੁਣ ਤੁਸੀਂ ਕਾਰ ਚਲਾ ਰਹੇ ਹੋ, ਤੁਹਾਡੀ ਗੱਡੀ ਗਲਤੀ ਹੋਵੇ, ਤੁਸੀਂ ਸਾਡੇ 'ਚ ਮਾਰੋ, ਗਲਤੀ ਸਾਡੀ ਕੱਢ ਦੇਣਗੇ। ਸਾਡੀ ਗਲਤੀ ਨਹੀਂ ਕੱਢਣੀ, ਤੁਹਾਨੂੰ ਕੁਛ ਨਹੀਂ ਕਹਿਣਾ। ਚਾਰ ਬੰਦੇ ਹੋਰ ਵੀ ਹੋਣਗੇ, ਉਹਨਾਂ ਕਹਿਣਾ ਇਹ ਗੱਡੀ ਵਾਲੀ ਦੀ ਗਲਤੀ ਹੈ।
ਟਰੱਕ ਵਾਲੇ ਦੀ ਗਲਤੀ ਹੋਣੀ ਜਾਂ ਬੱਸ ਵਾਲੇ ਦੀ ਹੋਣੀ ਹੈ?
ਹਾਂਜੀ ਹਾਂਜੀ।
ਕਿਹੜੇ ਰੂਟ ਤੇ ਚੱਲਦੇ ਹੋ?
ਇੱਕੋ ਰੂਟ ਸਾਡਾ ਬਿਹਾਰ, ਨੇਪਾਲ, ਯੂਪੀ, ਉੱਤਰਾਖੰਡ।
ਨੇਪਾਲ ਜਾਂਦੇ ਆ, ਨੇਪਾਲ ਗੁਹਾਟੀ ਗੁਹਾਟੀ ਜਾਂਦੇ ਜੀ।
ਨੇਪਾਲ ਗੁਹਾਟੀ ਵੱਲ ਜਾਂਦੇ ਹੋ?
ਹਾਂਜੀ, ਹੁਣ ਵੀ ਸਿੱਕਮ ਦੀਆਂ ਲੋਡ ਆ ਗੱਡੀਆਂ ਖੜੀਆਂ ਨੇ ਸਾਡੀਆਂ ਤੀਹ ਤਰੀਕ ਤੋਂ, ਆ ਵੀ ਲੋਡ ਹੋਈ ਆ, ਖੜੀ ਹੋਈ।
ਅੱਛਾ, ਇਹ ਕਿਵੇਂ ਕਾਨੂੰਨ ਜਿਹੜਾ ਕਿਵੇਂ ਠੀਕ ਨਹੀਂ?
ਹਾਂਜੀ, ਗਲਤ ਲਾਗੂ ਕੀਤਾ ਇਹਨਾਂ ਨੇ ਜੀ, ਇੱਦਾਂ ਨਹੀਂ ਹੋਣਾ ਚਾਹੀਦਾ। ਇੱਦਾਂ ਤਾਂ ਡਰਾਈਵਰ ਛੱਡ ਛੱਡ ਗੱਡੀਆਂ ਘਰੇ ਚੱਲ ਜਾਣਗੇ, ਡਰਾਈਵਰੀ ਕਰੂਗਾ ਕੌਣ? ਨਵੇਂ ਸਿਰੇ ਤਾਂ ਕੋਈ ਡਰਾਈਵਰੀ 'ਚ ਨਹੀਂ ਆਉਂਦਾ। ਕੋਈ ਨਵਾਂ ਬੰਦਾ ਹੈ ਮੁੰਡਾ ਗੱਡੀ ਚਲਾਉਣ 'ਚ ਆਉਂਦਾ? ਕੋਈ ਨਹੀਂ ਆਉਂਦਾ। ਨਹੀਂ ਸਾਡੀ ਆ ਉਮਰ ਗੱਡੀ ਚਲਾਉਣ ਦੀ ਆ ਹੁਣ, ਸਾਡਾ ਜੀਅ ਨਹੀਂ ਕਰਦਾ ਚਲਾਉਣੇ ਨੂੰ। ਸਾਡੇ ਬੱਚੇ ਖੁਦ ਕਹਿੰਦੇ ਘਰੇ ਆ ਜਾਓ, ਘਰੇ ਆ ਜਾਓ, ਪਰ ਹੁਣ ਇੱਥੋਂ ਗੱਡੀ ਲੈ ਕੇ ਕਿਸੇ ਤਰ੍ਹਾਂ ਆਪਣੇ ਟਿਕਾਣੇ ਤੱਕ ਤਾਂ ਜਾਵਾਂਗੇ।
ਆਪਣੇ ਟਿਕਾਣੇ ਜਾ ਕੇ ਹੱਥ ਜੋੜ ਦਾਂਗੇ ਬਈ ਸਾਡੇ ਵੱਸ ਦਾ ਨਹੀਂ ਹੈ, ਨਹੀਂ ਇਹ ਚਲਾ ਸਕਦੇ।
ਕੀ ਕਹੋਗੇ ਮੋਦੀ ਸਾਹਿਬ ਨੂੰ?
ਅਸੀਂ ਕੀ ਕਹਿਣਾ ਜੀ, ਜੋ ਹੁਣ ਸਰਕਾਰ ਸਭ ਕਰ ਹੀ ਰਹੀ ਹੈ, ਵੱਡੇ ਵੱਡੇ ਸਾਡੇ ਤੋਂ ਉੱਤੇ ਬੈਠੇ ਨੇ, ਅਸੀਂ ਤਾਂ ਮਾਮੂਲੀ ਜਿਹੇ ਡਰਾਈਵਰ ਆ, ਆਹ ਮਾਲਕ ਹੀ ਨੇ ਖੁਦ, ਪੁੱਛ ਲਓ। ਅਸੀਂ ਤਾਂ ਨਾ ਗਾੜੀ ਹੱਥ ਜੋੜਦੇ ਜਾਂ ਖੜੀ ਕਰਦਾ ਹੀ ਬਾਜੀ, ਸਾਡੇ ਵਾਸਤੇ ਰੋਕ ਨਹੀਂ, ਦਿਹਾੜੀ ਕਰ ਲਾਂਗੇ ਘਰੇ, ਅੱਧਾ ਕਿੱਲਾ ਦੋ ਕਿੱਲੇ ਜਿਹੜੀ ਉਹ ਵੀ ਪਾਲ ਲਾਂਗੇ, ਨਿਆਣੇ ਪਾਲ ਲਾਂਗੇ, ਦੋ ਡੰਗਰ ਰੱਖ ਲਾਂਗੇ, ਫੈਕਟਰੀ ਹੈਗੀਆਂ, ਫੈਕਟਰੀ ਤੇ ਨੌਕਰੀ ਕਰ ਲਾਂਗੇ।
ਦਸ ਲੱਖ ਦੇਣੇ ਔਖੇ ਹੋ ਜਾਂਦੇ ਜਦੋਂ।
ਦਸ ਸਾਲ ਦੀ ਸਜ਼ਾ ਸੱਤ ਸਾਲ ਦੀ ਆ, ਦਸ ਸਾਲ ਦੀ ਥੋੜ੍ਹੀ ਆ, ਦਸ ਲੱਖ ਥੋੜ੍ਹਾ ਹੁੰਦਾ ਕਿਤੇ। ਫਿਰ ਬਰਾਬਰ ਦੇ ਅੱਜ ਨਿਆਣੇ ਅਸੀਂ ਉਹਨਾਂ ਨੂੰ ਪਾਲਣਾ ਕਿ ਚਾਹੇ ਦਸ ਲੱਖ ਦੇਵਾਂਗੇ ਜਾਂ ਦਸ ਸਾਲ ਦੀ ਸਜ਼ਾ ਕੱਟਾਂਗੇ, ਬਸ ਸਾਡੀਆਂ ਤਾਂ ਅਰਥੀਆਂ ਉੱਥੇ ਅੰਦਰ ਹੀ ਰਹਿ ਜਾਣੀਆਂ, ਕੋਈ ਫੁੱਲ ਵੀ ਨਹੀਂ ਦੇਣਗੇ ਸਾਨੂੰ ਤਾਂ ਸਰਕਾਰ, ਫੁੱਲ ਵੀ ਨਹੀਂ ਆਉਣੇ ਸਾਡੇ ਅੰਦਰੋਂ, ਜਿਹੜੀ ਉਮਰ ਆ ਸਾਡੀ। ਆ ਟੁੱਟੇ ਭੱਜਿਆਂ ਰਾੜ ਪਈ ਆ, ਇਸ ਉਮਰ 'ਚ ਵੀ ਗੱਡੀ ਚਲਾ ਰਹੇ ਆ ਕਿ ਬੱਚੇ ਛੋਟੇ ਆ, ਕੋਈ ਨਹੀਂ, ਕੋਈ ਅੰਗ ਸਬੂਤਾ ਨਹੀਂ ਹੈ, ਫਿਰ ਵੀ ਚਲਾ ਰਹੇ ਆ
ਬਹੁਤ ਮਿਹਨਤ ਕਰ ਰਹੇ ਹੋ।
ਤੇ ਕਰ ਨਹੀਂ ਰਹੇ ਮਹਾਰਾਜ। ਆਹ ਰਾੜ ਪਈ ਆ ਅੰਦਰ, ਟੁੱਟੀ ਲੱਤ ਮੇਰੀ ਆ ਦੇਖੋ, ਅੱਡ ਕਰਤੀ ਉਹਨੇ ਮੋਟਰਸਾਈਕਲ ਨੇ ਮਾਰੀ, ਗਲਤੀ ਮੇਰੀ, ਮਾਰਿਆ ਪਿੱਛੋਂ।
ਅੱਛਾ
ਲੋਹੜੀ ਵਾਲੇ ਦਿਨ, ਪੋਂਗਲ ਵਾਲੇ ਦਿਨ ਲੋਹੜੀ ਮਨਾਉਂਦੇ ਨੇ, ਫੁੱਲ ਡੀਜੇ ਲਾਏ ਜੀ, ਫੁੱਲ ਰੱਜ ਕੇ ਮਾਰਿਆ ਨਾਲੇ ਅੱਧਾ ਕਿਲੋਮੀਟਰ ਤਾਂ ਮੈਨੂੰ ਘਸੀਟ ਕੇ ਲੈ ਗਿਆ ਉਹ ਵੱਡੀ ਮੋਟਰਸਾਈਕਲ ਸੀ।
ਅੱਛਾ
ਆ ਫੋਨ ਜੇਬ ਚੋਂ ਕੱਢ ਲਿਆ ਆਇਆ, ਬ੍ਰੇਕ ਦੀ ਜਗ੍ਹਾ ਉਹਨੇ ਹੋਰ ਐਕਸੀਡੈਂਟ ਦਾ ਪਤਾ।
ਅੱਛਾ।
ਮੈਂ ਤਾਂ ਬਹੱਤਰ ਹਜ਼ਾਰ ਲੱਗਾ, ਮੈਂ ਲਾ ਕੇ ਉੱਥੋਂ ਘਰੇ ਆਇਆ, ਵੀਹ ਹਜ਼ਾਰ ਘਰ ਆ ਕੇ ਲਾਇਆ, ਲੱਖ ਰੁਪਈਏ ਮੇਰੀ ਲੱਤ ਪਈ ਆ। ਆ ਹੁਣ ਮੇਰੇ ਤਾਏ ਮੁੰਡੇ ਦਾ ਐਕਸੀਡੈਂਟ ਕੀਤਾ, ਹੁਣ ਵੀ ਉਹ ਘਰੇ ਪਿਆ, ਇੱਕ ਮੁੰਡਾ ਉੱਥੇ ਥਾਂ ਹੀ ਮਰ ਗਿਆ। ਗਲਤੀ ਫੇਰ ਸਾਡੀ, ਗੱਡੀ ਵਾਲੇ ਦੀ ਕੋਈ ਗਲਤੀ ਨਹੀਂ, ਅਗਲਾ ਨਿਕਲਿਆ ਮਾਰਿਆ ਗੇਰ ਗਾਂਹ ਗਿਆ।
ਫਿਰ ਐਂ ਤੇ ਡਰਾਈਵਰ ਚਾਬੀਆਂ ਫੜਾ ਦੇਣਗੇ।
ਦੇਖਦੇ ਨਹੀਂ ਨਾ ਵੀ ਗਲਤੀ ਕਿਹਦੀ ਆ, ਮੌਕੇ ਤੇ ਗਲਤੀ ਦੇਖਣ, ਕੈਮਰੇ ਲਾਉਣ, ਪਤਾ ਲੱਗੇ, ਜਾਂ ਤਾਂ ਜਗ੍ਹਾ ਜਗ੍ਹਾ ਚੌਰਾਹੇ ਜਿੱਥੇ ਜਿੱਥੇ ਕੱਟ ਆ ਉੱਥੇ ਤੇ ਬੱਤੀਆਂ ਲਾਉਣ, ਕਿਰਾਏ ਉਹ ਲਾਉਣ ਕੈਮਰੇ, ਫਿਰ ਤਾਂ ਪਤਾ ਲੱਗੇ ਗਲਤੀ ਕਿਹਦੀ ਆ।
ਨਹੀਂ, ਐਂ ਤਾਂ ਮੈਂ ਕਹਿ ਰਿਹਾ ਫਿਰ ਡਰਾਈਵਰ ਚਾਬੀਆਂ ਫੜਾ ਕੇ ਪਹੁੰਚ ਜਾਣਗੇ, ਘਰਾਂ ਨੂੰ ਚਲੇ ਜਾਣਗੇ।
ਕੀ ਕਰਨਗੇ ਫਿਰ ਬਾਬੂ ਜੀ, ਹੋਰ ਇਹੋ ਹੀ ਆਖਰੀ ਚਾਰਾ ਤਾਂ। ਹੁਣ ਕਿਹੜਾ ਦਸ ਲੱਖ ਦੇ ਦੂ ਜਾਂ ਦਸ ਸਾਲ ਦੀ ਕਿਹੜੀ ਸਜ਼ਾ ਭੁਗਤ ਲੂਗਾ? ਉਹਨੂੰ ਆਪਣੇ ਨਿਆਣੇ ਪਿਆਰੇ, ਘਰ ਪਿਆਰਾ, ਜਾਂ ਰੋਟੀ ਪਿਆਰੀ ਦੋ ਟਾਈਮ ਦੀ, ਜਾਂ ਬੱਚੇ ਪਿਆਰੇ ਆ? ਉਹ ਤਾਂ ਜੇਲ੍ਹ 'ਚ ਹੀ ਪਿਆਰ ਹੋਊ, ਸੜਦਾ ਰੂ ਉੱਥੇ ਹੀ। ਫੁੱਲ ਤਾਂ ਦੇਣੇ ਨਹੀਂ ਇਹਨਾਂ ਨੇ ਸਰਕਾਰ ਨੇ, ਜਿਹੜਾ ਜਿੱਦਾਂ ਕਰ ਰਿਹਾ ਮੋਦੀ, ਇੱਦਾਂ ਤਾਂ ਕੋਈ ਕਿਸੇ ਤੇ ਲਾਗੂ ਨਹੀਂ ਹੋਣਾ ਨਾ ਬਾਬੂ ਜੀ ਚੱਲਣਾ ਇਹ, ਔਰ ਨਹੀਂ ਤੇ ਚੱਕਾ ਜਾਮ ਹੀ ਰਹਿਣਾ ਕਈ ਦਿਨ ਤੱਕ ਰਹੂਗਾ।
ਅੱਛਾ, ਕੀ ਕਹਿੰਦੇ ਆਪਰੇਟਰ ਕੀ ਕਹਿੰਦੇ?
ਐਮਪੀ ਮਹਾਰਾਜ ਵੇਖ ਹੀ ਲਓ ਤੁਸੀਂ, ਦੇਖ ਹੀ ਰਹੇ ਹੋਣੇ ਆ। ਉਦੋਂ ਦੇਖ ਲਓ ਕੀ ਹਾਲ ਕਰਦੇ ਨੇ, ਜੁੱਤੀਆਂ ਦਾ ਹਾਰ ਪਾਈ ਜਾਂਦੇ ਆ, ਦੋ ਕਿਲੋਮੀਟਰ ਗੱਡੀ ਖੜਦਾ ਤਾਂ ਕੁੱਟਦੇ ਨੇ ਅਗਲੇ। ਹੋਰ ਅਗਰੋਂ ਪੁਲਿਸ ਦੇ ਵੀ ਡਾਂਗ ਚਲਾਉਣ ਡਏ, ਅਸੀਂ ਵੀ ਦੇਖਣ ਡਏ ਸਵੇਰ ਦੇ, ਮੋਬਾਈਲ ਵੀ ਰੋਪੜ ਖੜੇ ਸਵੇਰ ਦੇ।
ਜੇ ਤਾਂ ਹੀ ਇਸੇ ਕਰਕੇ ਡਰ ਵੀ ਆ ਵੀ ਦੂਜੇ ਸੂਬੇ 'ਚ ਗਏ ਕਿਤੇ ਕਿ
ਤੇ ਮਾਰਨਗੇ ਅਗਲੇ, ਕੁੱਟਣਗੇ, ਆਪਣੀਆਂ ਹੱਡੀਆਂ ਤੜਾਵਾਂਗੇ। ਪਹਿਲਾਂ ਹੀ ਟੁੱਟੇ ਭੱਜੇ ਹੋਰ ਤੋੜ ਕੇ ਮੁੜ ਕੇ ਦੇਖ ਕੇ ਕੰਮ ਤੇ ਨਹੀਂ ਰਹਿਣਾ। ਉਦੋਂ ਆਪੇ ਟਿਕਾਣੇ ਤਾਂ ਖੜੇ ਆ, ਕੀ ਫਾਇਦਾ ਜਾ ਕੇ ਤੜਵਾ ਕੇ? ਇਹਦੋਂ ਚੰਗੇ ਭਲੇ ਆਪਣੇ ਘਰ ਤਾਂ ਚੱਲ ਜਾਗੇ, ਦੋ ਰੋਟੀਆਂ ਮਿਹਨਤ ਕਰਕੇ ਕਮਾ ਕੇ ਖਾ ਲਾਂਗੇ। ਨਹੀਂ ਮਾਂ ਪਿਓ ਦੀ ਇੰਨੀ ਜਾਇਦਾਦ ਆ, ਉਹੀ ਉਹਦੇ 'ਚ ਦੋ ਗੁਜ਼ਾਰਾ ਕਰ ਲਾਂਗੇ। ਕੀ ਫਾਇਦਾ ਇਹ ਚਰਖਾ ਚਲਾ ਕੇ ਸਾਨੂੰ, ਦੋ ਪੈਸੇ ਦੀ ਇੱਜ਼ਤ ਨਹੀਂ ਇੱਥੇ।
ਕੀ ਨਾਂ ਤੁਹਾਡਾ?
ਗੁਰਬਚਨ ਸਿੰਘ।
ਇੱਜ਼ਤ ਵਾਲੀ ਗੱਲ ਆ ਜਾਂਦੀ ਵਾਰ-ਵਾਰ।
ਨਾ ਨਾ ਜੀ, ਹੈ ਨਹੀਂ ਇਹਦੇ 'ਚ ਇੱਜ਼ਤ ਹੈ ਨਹੀਂ। ਇਹ ਦੋ ਪੈਸੇ ਦਾ ਬੰਦਾ ਗਾਲ ਕੱਢ ਕੇ ਬੋਲਦਾ, ਭਾਵੇਂ ਅਗਲਾ ਮਾਲਕ ਬੈਠਾ ਜਾਂ ਡਰਾਈਵਰ ਆ, ਉਹ ਇਹ ਦੇਖਦਾ ਨਹੀਂ ਵੀ ਇਹ ਉਮਰ ਕਿੰਨੀ ਇਹਦੀ, ਮੈਂ ਕੀ ਬੋਲਣਾ ਇਹਨੂੰ। ਇੰਨਾ ਕੁ ਮੁੰਡਾ ਉਹ ਵੀ ਗਾਲ ਕੱਢ ਕੇ ਬੋਲਦਾ, ਪੂਰਾ ਜਿੰਨਾ ਬੱਚਾ ਵੀ ਗਾਲ ਕੱਢ ਜਾਂਦਾ ਕਈ ਵਾਰੀ ਮੋਟਰਸਾਈਕਲ ਤੇ। ਅੱਜ ਕੱਲ੍ਹ ਨਵੇਂ ਸਾਲ ਸਟਾਰਟ ਮੋਟਰਸਾਈਕਲ ਨੇ, ਲਾਗੂ ਦੀਆਂ ਐ ਘੁਮਾ ਕੇ ਐ ਮਾਰਦੇ ਨੇ। ਆਪਣੀ ਲੱਤ ਦੀ ਉਹ ਖੈਰ ਨਹੀਂ ਦੇਖਦਾ, ਤਾਂ ਸਾਡਾ ਸੋਚਦਾ ਨਹੀਂ ਵੀ ਇਹਦੇ ਵੀ ਬੱਚੇ ਹੈਗੇ ਗਾ, ਕਿਹਨੇ ਪਾਲਣੇ ਆ, ਤਾਂ ਮੈਨੂੰ ਬਚਾ ਰਿਹਾ, ਉਲਟਾ ਸਗੋਂ ਗਾਲ ਕੱਢ ਕੇ ਜਾਂਦੇ ਅਗਲੇ।
ਇੱਜ਼ਤ ਨਹੀਂ ਕਰਦੇ ਡਰਾਈਵਰਾਂ ਦੀ ਲੋਕ।
ਮਤਲਬ ਹੀ ਨਹੀਂ ਇੱਜ਼ਤ। ਉਹਨਾਂ ਨੂੰ ਪਤਾ, ਇਹਨੂੰ ਤੇ ਇਹ ਪਤਾ ਸੈਲਫ ਸਟਾਰਟ ਸਾਡੇ ਪਿਓ ਨੇ ਲੈਤੀ, ਸਾਡਾ ਪਿਓ ਬਾਹਰ ਆ, ਜਾਂ ਚਾਰ ਗੱਡੀਆਂ ਚੱਲਦੀਆਂ, ਜਾਂ ਟਰਾਂਸਪੋਰਟ ਚੱਲਦੀ ਆ, ਜਾਂ ਸਪੇਅਰ ਪਾਰਟ ਦੀਆਂ ਦੁਕਾਨਾਂ, ਜਾਂ ਹੋਟਲ ਆ, ਜਾਂ ਦੋ ਨੰਬਰ ਦਾ ਕੰਮ ਆ, ਜਾਂ ਇੱਕ ਨੰਬਰ ਦਾ ਪੈਸਾ ਆ ਰਿਹਾ, ਬਸ ਗੱਡੀ ਥੱਲੇ ਆ ਚਾਰ ਪਹੀਏ ਦੀ, ਦੋ ਪਹੀਏ ਦੀ।
ਠੀਕ ਹੈ ਬਾਪੂ, ਧੰਨਵਾਦ।
ਧੰਨਵਾਦ।
ਤਾਂ ਇੱਧਰ ਵੀ ਬਾਈ ਹੁਣੀ ਸੀਗੇ, ਗੱਲਬਾਤ ਅਸੀਂ ਕੀਤੀ ਹੈ, ਟਰਾਂਸਪੋਰਟ ਹੈ ਇਹਨਾਂ ਦੀ। ਤਾਂ ਕਹਿੰਦੇ ਕਿ ਖਾਸ ਤੌਰ ਤੇ ਇਸ ਗੱਲ ਨੂੰ ਲੈ ਕੇ ਵੀ ਡਰ ਲੱਗਦਾ ਕਿ ਦੂਜੇ ਸੂਬੇ ਦੇ ਵਿੱਚ ਕਿਤੇ ਜਾਂਦੇ ਤਾਂ ਬਾਅਦ ਚ ਆਪਰੇਟਰ ਜਿਹੜੇ ਆ, ਆਪਰੇਟਰ ਯੂਨੀਅਨ ਜਿਹੜੀ ਆ, ਟਰਾਂਸਪੋਰਟਰ ਜਿਹੜੇ ਨੇ, ਉਹ ਉਹੀ ਕੁੱਟਣ ਲੱਗ ਜਾਣਗੇ ਡਰਾਈਵਰਾਂ ਨੂੰ ਵੀ ਤੁਸੀਂ ਗੱਡੀਆਂ ਕਿਉਂ ਚਲਾ ਰਹੇ ਹੋ ਜਦੋਂ ਟਰਾਂਸਪੋਰਟਰਾਂ ਨੇ ਤਾਂ ਹੜਤਾਲ ਕੀਤੀ ਹੋਈ ਹੈ। ਤਾਂ ਕਹਿੰਦੇ ਹੁਣ ਤਾਂ ਅਸੀਂ ਆਪਦੇ ਘਰ ਤਾਂ ਹੈਗੇ ਆ। ਉਹਨਾਂ ਨੇ ਗਿਣਾਇਆ ਕਿ ਦਸ ਹਜ਼ਾਰ ਤਾਂ ਡਰਾਈਵਰਾਂ ਦੀ ਤਨਖਾਹ ਹੈ, ਤਾਂ ਦਸ ਲੱਖ ਰੁਪਇਆ ਕਿੱਥੋਂ ਦੇ ਦੇਣਗੇ? ਔਰ ਦੂਜੀ ਗੱਲ ਇਹ ਹੈ ਕਿ ਮੌਕੇ ਦੇ ਉੱਪਰ ਇਹ ਨਹੀਂ ਦੇਖਿਆ ਜਾਂਦਾ ਕਿ ਗਲਤੀ ਕਿਹਦੀ ਸੀਗੀ। ਮੌਕੇ ਦੇ ਉੱਪਰ ਵੱਡੀ ਗੱਡੀ ਵਾਲੇ ਦੀ ਇਹਨਾਂ ਨੇ ਕਿਹਾ ਕਿ ਗਲਤੀ ਕੱਢਦੇ ਆ ਲੋਕ, ਵੱਡੀ ਗੱਡੀ ਵਾਲੇ ਨੂੰ ਘੇਰ ਕੇ ਕੁੱਟ ਲੈਂਦੇ ਆ, ਔਰ ਮੌਕੇ ਤੇ ਜੇ ਬੰਦਾ ਨਹੀਂ ਆਪਦਾ ਬਚਾਅ ਕਰਦਾ ਤਾਂ ਮੌਕੇ ਤੇ ਲੋਕ ਘੇਰ ਕੇ ਕੁੱਟ ਦੇਣਗੇ ਉਸ ਡਰਾਈਵਰ ਨੂੰ। ਤਾਂ ਇਹਨਾਂ ਕਾਨੂੰਨਾਂ ਦੇ ਖਿਲਾਫ ਜੋ ਟਰਾਂਸਪੋਰਟਰ ਨੇ ਉਹ ਸੜਕਾਂ ਦੇ ਉੱਪਰ ਉਤਰੇ ਹੋਏ ਆ। ਬੱਸ ਆਪਰੇਟਰਾਂ ਨੇ ਵੀ ਇਹਨਾਂ ਨੂੰ ਸਪੋਰਟ ਕਰ ਦਿੱਤਾ। ਤਾਂ ਇਹਨਾਂ ਦਾ ਕਹਿਣਾ ਹੈ ਕਿ ਇਹ ਕਾਨੂੰਨ ਵਾਪਸ ਲਏ ਜਾਣ, ਇਹਨਾਂ ਦੇ ਵਿੱਚ ਸੋਧ ਕੀਤੀ ਜਾਏ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab tv, ਰੋਪੜ।